ਅੱਜ ਸਰਹੱਦੀ ਇਲਾਕੇ ਅੰਮ੍ਰਿਤਸਰ ਦੇ ਰਾਹੀਂ ਵਾਇਆ ਪੁਲਮੋਰਾ ਲਹਿੰਦੇ ਪੰਜਾਬ ਲਾਹੌਰ ਚੱਲਦੇ ਹਾਂ, ਕਿਉਂਕਿ ਜਦੋਂ ਇੱਥੇ ਕੰਡਿਆਲੀ ਨਹੀਂ ਸੀ ਹੁੰਦੀ, ਉਸ ਸਮੇਂ ਸੱਚਾ ਸੁੱਚਾ ਪਿਆਰ ਹੁੰਦਾ ਸੀਗਾ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦਾ ਮੋਰਾਂ ਸਰਕਾਰ ਦੇ ਨਾਲ। ਸੰਨ ਸਤਾਰਾਂ ਸੌ ਅੱਸੀ ਤੋਂ ਅਠਾਰਾਂ ਸੌ ਉਨਤਾਲੀ ਦੇ ਵਿੱਚ ਆਪਣੀ ਹਕੂਮਤ ਦੇ ਦੌਰਾਨ ਲਾਹੌਰ ਅਤੇ ਅੰਮ੍ਰਿਤਸਰ ਇਲਾਕੇ ਦੇ ਦਰਮਿਆਨੀ ਇਲਾਕੇ ਦੇ ਵਿੱਚ ਇਤਫਾਕਨ ਰਾਜੇ ਨੂੰ ਮੋਰਾਂ ਦਾ ਨਾਚ ਦੇਖਣ ਨੂੰ ਮਿਲਿਆ, ਜਿਸ ਦੀ ਇੱਕ ਝਲਕ ਹੀ ਕਾਫੀ ਸੀ ਰਾਜੇ ਦਾ ਦਿਲ ਜਿੱਤਣ ਦੇ ਲਈ। ਰਾਜੇ ਨੇ ਇਸ ਤੋਂ ਪਹਿਲਾਂ ਅਜਿਹੀ ਜ਼ਹਿਨੀਅਤ ਅਤੇ ਖੂਬਸੂਰਤੀ ਦੇਖੀ ਨਹੀਂ ਸੀ। ਕਹਿੰਦੇ ਨੇ ਜਦ ਮੋਰਾਂ ਨੱਚਦੀ ਸੀ ਤਾਂ ਦੇਖਣ ਵਾਲੇ ਨੂੰ ਇੰਜ ਲੱਗਦਾ ਸੀ ਮੰਨੋ ਜਿੱਦਾਂ ਕੋਈ ਮੋਰ ਨੱਚ ਰਿਹਾ ਹੋਵੇ। ਇਸ ਲਈ ਨਾਮ ਮੋਰਾਂ ਸੀ, ਯਾਨੀ ਕਿ ਮੋਰ ਵਰਗੀ। ਪੇਸ਼ੇ ਵਜੋਂ ਤਵਾਇਫ ਹੋਣ ਦੇ ਕਾਰਨ ਰਾਜਾ ਲਾਹੌਰ ਜਾਂ ਅੰਮ੍ਰਿਤਸਰ ਦੀ ਬਜਾਏ ਇਹਨਾਂ ਦੋਵਾਂ ਥਾਵਾਂ ਦੇ ਕਰੀਬ-ਕਰੀਬ ਅੱਧ ਵਿਚਾਲੇ ਪੁਲ ਕੰਜਰੀ ਵਿਖੇ ਮੋਰਾਂ ਸਰਕਾਰ ਨੂੰ ਮਿਲਿਆ ਕਰਦਾ ਸੀ। ਲਾਹੌਰ ਫਤਿਹ ਕਰਨ ਤੋਂ ਬਾਅਦ ਰਾਜਾ ਅਕਸਰ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਅਤੇ ਹੋਰ ਕੰਮਾਂ ਕਾਰਾਂ ਦੇ ਲਈ ਅੰਮ੍ਰਿਤਸਰ ਆਇਆ ਕਰਦਾ ਸੀ, ਜਿਸ ਦੌਰਾਨ ਆਪਣੇ ਲਸ਼ਕਰ ਦੇ ਨਾਲ ਪੁਲ ਕੰਜਰੀ ਵਿਖੇ ਆਰਾਮ ਫਰਮਾਉਂਦਾ ਸੀ ਅਤੇ ਮੋਰਾਂ ਦਾ ਨਾਚ ਦੇਖਿਆ ਕਰਦਾ ਸੀ। ਇਸ ਥਾਂ ਦਾ ਨਾਮ ਬਦਲ ਕੇ ਹੁਣ ਪੁਲ ਮੋਰਾਂ ਰੱਖ ਦਿੱਤਾ ਗਿਆ ਹੈ ਅਤੇ ਉਹ ਰੱਖਣਾ ਵੀ ਪੈਣਾ ਸੀ, ਕਿਉਂਕਿ ਕੰਜਰੀ ਸ਼ਬਦ ਇੱਕ ਨਾਚੀ ਦੇ ਲਈ, ਤਵਾਇਫ ਦੇ ਲਈ ਵਰਤਿਆ ਜਾਂਦਾ ਹੈ। ਪਰ ਰਾਜੇ ਨੇ ਜਦ ਮੋਰਾਂ ਦੇ ਨਾਲ ਵਿਆਹ ਕਰਵਾਇਆ ਤਾਂ ਮੋਰਾਂ ਸਰਕਾਰ ਇਹ ਨਾਮ ਤੋਹਫਾ ਪਾਇਆ। ਕਹਿੰਦੇ ਨੇ ਵਿਆਹ ਤੋਂ ਪਹਿਲਾਂ ਇੱਕ ਵਾਰ ਇੱਥੇ ਵਗਦੀ ਨਹਿਰ ਨੂੰ ਲੰਘਦੇ ਸਮੇਂ ਮੋਰਾਂ ਸਰਕਾਰ ਦੀ ਚਾਂਦੀ ਦੀ ਜੁੱਤੀ ਉਸ ਦੇ ਵਿੱਚ ਡਿੱਗ ਗਈ ਔਰ ਉਸਨੇ ਰਾਜੇ ਨੂੰ ਨਾਚ ਦਿਖਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਸ ਦਾ ਇਲਮ ਹੁੰਦਿਆਂ ਹੀ ਰਾਜੇ ਨੇ ਇੱਥੇ ਪੁਲ ਬਣਵਾ ਦਿੱਤਾ। ਇੱਕ ਰਾਜੇ ਦਾ ਤਵਾਇਫ ਦੇ ਨਾਲ ਵਿਆਹ ਹੋਣਾ ਜਿੰਨਾ ਮੁਸ਼ਕਿਲ ਅੱਜ ਸੋਚਣ ਦੇ ਵਿੱਚ ਲੱਗਦਾ ਹੈ, ਕਹਿ ਲਓ ਕਿ ਸੰਨ ਅਠਾਰਾਂ ਸੌ ਦੋ ਦੇ ਵਿੱਚ ਇਸ ਤੋਂ ਸੌ ਗੁਣਾ ਵੱਧ ਮੁਸ਼ਕਿਲ ਸੀ। ਪਰ ਰਾਜੇ ਨੇ ਵੀ ਠਾਣੀ ਹੋਈ ਸੀ, ਜਿਸ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੋੜਿਆਂ ਦੀ ਸਜ਼ਾ ਕਬੂਲ ਕਰਕੇ ਰਾਜੇ ਨੇ ਵਿਆਹ ਨੂੰ ਨੇਪਰੇ ਚਾੜ੍ਹ ਲਿਆ। ਹਾਲਾਂਕਿ ਪਹਿਲਾਂ ਇਹ ਸਜ਼ਾ ਸੌ ਕੋੜਿਆਂ ਦੀ ਸੀ, ਜਿਸ ਨੂੰ ਬਾਅਦ ਦੇ ਵਿੱਚ ਰਿਆਇਤ ਦੀਆਂ ਅਪੀਲਾਂ ਦੇ ਮੱਦੇਨਜ਼ਰ ਘਟਾ ਕੇ ਇੱਕ ਕਰ ਦਿੱਤਾ ਗਿਆ ਸੀਗਾ, ਕੁਝ ਹੋਰ ਜੁਰਮਾਨਿਆਂ ਦੇ ਨਾਲ। ਵਿਆਹ ਤੋਂ ਬਾਅਦ ਦੋਨੋਂ ਜੀ ਗੰਗਾ ਇਸ਼ਨਾਨ ਕਰਕੇ ਆਏ।
ਮੋਰਾਂ ਸਰਕਾਰ ਦੇ ਪਰਿਵਾਰ ਅਤੇ ਮੁਸਲਮਾਨ ਭਾਈਚਾਰੇ ਦੇ ਹੋਰ ਸੱਜਣਾਂ ਨੂੰ ਰਾਜੇ ਨੇ ਉਹਨਾਂ ਦੇ ਰਿਹਾਇਸ਼ੀ ਇਲਾਕੇ ਮੱਖਣਪੁਰ ਤੋਂ ਅੰਮ੍ਰਿਤਸਰ ਦੇ ਨਾਲ ਸ਼ਰੀਫਪੁਰਾ ਅਤੇ ਹੁਸੈਨਪੁਰਾ ਇਲਾਕਿਆਂ ਦੇ ਵਿੱਚ ਵਸਾਇਆ ਅਤੇ ਮੋਰਾਂ ਪਹੁੰਚੀ ਆਪਣੇ ਘਰ ਮੱਖਣਪੁਰ ਤੋਂ ਸਿੱਧਾ ਲਾਹੌਰ, ਜਿੱਥੇ ਰਾਜੇ ਨੇ ਮੋਰਾਂ ਦੇ ਲਈ ਪਾਪੜ ਮੰਡੀ ਦੇ ਵਿੱਚ ਇੱਕ ਸ਼ਾਨਦਾਰ ਹਵੇਲੀ ਬਣਵਾਈ। ਅੱਜ ਇਸ ਹਵੇਲੀ ਦੀ ਹਾਲਤ ਥੋੜੀ ਖਸਤਾ ਜ਼ਰੂਰ ਨਜ਼ਰ ਆ ਰਹੀ ਹੈ। ਕੰਧਾਂ ਤੇ ਦੀਵਾ ਬਾਲਣ ਦੀਆਂ ਥਾਵਾਂ ਬਣੀਆਂ ਹੋਈਆਂ ਨੇ, ਜੋ ਉਸ ਸਮੇਂ ਦੀ ਯਾਦ ਦਿਵਾਉਂਦੀਆਂ ਨੇ। ਮਾਈ ਮੋਰਾਂ ਕਦੀ ਇਹਨਾਂ ਪੁਰਾਤਨ ਬਾਰੀਆਂ ਤੇ ਬੈਠ ਕੇ ਸਮਾਂ ਬਿਤਾਉਂਦੀ ਹੁੰਦੀ ਸੀ। ਉਸ ਜ਼ਮਾਨੇ ਦੇ ਵਿੱਚ ਨਾਨਕਸ਼ਾਹੀ ਇੱਟਾਂ ਵਾਲੀਆਂ ਕੰਧਾਂ ਅਤੇ ਲੱਕੜ ਦੀ ਮੀਨਾਕਾਰੀ ਰਾਜਿਆਂ ਦੇ ਹੀ ਸ਼ੌਂਕ ਹੁੰਦੇ ਸੀ। ਘਰ ਦੀ ਦਹਿਲੀਜ਼ ਦੇ ਬਾਹਰ ਇਸ ਸੜਕ ਤੇ ਰਾਜੇ ਦਾ ਸਵਾਗਤ ਮੋਰਾਂ ਸਰਕਾਰ ਵੱਲੋਂ ਹੁੰਦਾ ਸੀ। ਸਮਾਂ ਬੀਤਿਆ, ਹੋਰ ਬੀਤਿਆ, ਹੁਣ ਮੋਰਾਂ ਕਾਫੀ ਬਦਲ ਚੁੱਕੀ ਹੈ। ਰੂਹਾਨੀ ਤੌਰ ਤੇ ਰਹਿਨੁਮਾਈ ਦੇ ਲਈ ਮੀਆਂ ਜਾਨ ਮੁਹੰਮਦ ਲਵੇਰੀਆਂ ਤੋਂ ਮਦਦ ਲੈ ਰਹੀ ਹੈ, ਜਿਨ੍ਹਾਂ ਦੀ ਗੱਦੀ ਅੱਜ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਬਜ਼ ਹੈ। ਸ਼ਾਇਦ ਇਸੇ ਲਈ ਰਾਜੇ ਨੂੰ ਕਹਿ ਕੇ ਮੋਰਾਂ ਸਰਕਾਰ ਨੇ ਲਾਹੌਰ ਦੀ ਪਾਪੜ ਮੰਡੀ ਵਿਖੇ ਸੰਨ ਅਠਾਰਾਂ ਸੌ ਅੱਠ ਦੇ ਵਿੱਚ ਇੱਕ ਮਸਜਿਦ ਵੀ ਬਣਵਾਈ, ਜਿਸ ਨੂੰ ਮਸਜਿਦ ਤਵਾਇਫਾਂ ਦਾ ਨਾਮ ਦਿੱਤਾ ਗਿਆ। ਫਿਰ ਉੱਨੀ ਸੌ ਅਠਾਨਵੇਂ ਦੇ ਵਿੱਚ ਇਸ ਮਸਜਿਦ ਦਾ ਨਾਮ ਬਦਲ ਕੇ ਮਾਈ ਮੋਰਾਂ ਮਸਜਿਦ ਰੱਖ ਦਿੱਤਾ ਗਿਆ। ਅੱਜ ਵੀ ਇਸ ਮਸਜਿਦ ਦੇ ਵਿੱਚ ਮੁਸਲਮਾਨ ਭਾਈਚਾਰਾ ਹਰ ਰੋਜ਼ ਨਮਾਜ਼ ਅਦਾ ਕਰ ਨਤਮਸਤਕ ਹੁੰਦਾ ਹੈ। ਬਾਹਰਲੇ ਦਰਵਾਜ਼ੇ ਤੇ ਉਰਦੂ ਦੇ ਵਿੱਚ ਮਾਈ ਮੋਰਾਂ ਦੀ ਮਸਜਿਦ ਲਿਖਿਆ ਹੋਇਆ ਹੈ। ਅੰਦਰਲਾ ਰਸਤਾ ਅਤੇ ਕੰਧਾਂ ਮਾਈ ਮੋਰਾਂ ਦੀਆਂ ਯਾਦਾਂ ਤਾਜ਼ੀਆਂ ਕਰਦੀਆਂ ਨੇ। ਛੱਤ ਤੋਂ ਦੇਖੀਏ ਤੇ ਲਾਹੌਰ ਦੀ ਪਾਪੜ ਮੰਡੀ ਅੰਮ੍ਰਿਤਸਰ ਦੀ ਵਾਲ ਸਿਟੀ ਦਾ ਦ੍ਰਿਸ਼ ਲੱਗਦਾ ਹੈ, ਜਿਸ ਤੋਂ ਮਾਈ ਮੋਰਾਂ ਦੀ ਮਸਜਿਦ ਦੇ ਦੋ ਚਿੱਟੇ ਰੰਗ ਦੇ ਗੁੰਬਦ ਨਜ਼ਰ ਆਉਂਦੇ ਨੇ।
वालेकुम अस्सलाम वरहमतुल्लाहि वबरकातुहू। मग़फ़िरा। अठारह सौ आठ के अंदर ये मस्जिद तामीर की गई रंजीत सिंह के दौर के अंदर। रंजीत सिंह के दौर के अंदर जो माई मोरा तवाफ़ा थी, मशहूर थी उसके नाम से, उसने कहा कि मैं मस्जिद बनवानी, तो रंजीत सिंह ने उसके नाम पर ये मस्जिद तामीर करवाई, जो अल्हम्दुलिल्लाह अभी तक मस्जिद अपने हालत में कायम दायम है।
ਬਹਰਹਾਲ, ਇਸ ਤੋਂ ਬਾਅਦ ਮੀਆਂ ਜਾਨ ਮੁਹੰਮਦ ਲਵੇਰੀਆਂ ਨੇ ਮਾਈ ਮੋਰਾਂ ਨੂੰ ਸਮਝਾਇਆ ਕਿ ਕਿੱਦਾਂ ਇੱਕ ਮਦਰਸਾ ਵੀ ਆਵਾਮ ਦੇ ਲਈ ਫਾਇਦੇਮੰਦ ਸਾਬਤ ਹੋ ਸਕਦਾ ਹੈ, ਜਿਸ ਤੋਂ ਬਾਅਦ ਮਾਈ ਮੋਰਾਂ ਨੇ ਮਦਰਸਾ ਵੀ ਬਣਵਾਇਆ। ਮਦਰਸਾ ਬਣਨ ਦੇ ਨਾਲ ਫਾਰਸੀ ਅਤੇ ਅਰਬੀ ਦੀ ਉਚੇਰੀ ਸਿੱਖਿਆ ਦੇ ਲਈ ਈਰਾਨ ਦੇ ਵਿੱਚ ਪਰਸ਼ੀਆ ਜਾਣ ਵਾਲੇ ਵਿਦਿਆਰਥੀਆਂ ਨੂੰ ਕਾਫੀ ਲਾਹਾ ਮਿਲਿਆ। ਮਾਈ ਮੋਰਾਂ ਗਰੀਬਾਂ ਦੀ ਆਵਾਜ਼ ਬਣ ਚੁੱਕੀ ਸੀ, ਜੋ ਰਾਜੇ ਦੇ ਕੰਨਾਂ ਤੱਕ ਗੂੰਜਦੀ ਹੋਈ ਪਹੁੰਚਦੀ ਅਤੇ ਰਾਜਾ ਉਸ ਦੀ ਸੋਚ ਨੂੰ ਬਹੁਤ ਅਹਿਮੀਅਤ ਵੀ ਦਿੰਦਾ, ਜਿਸ ਕਾਰਨ ਲੋਕਾਂ ਦੇ ਮਸਲੇ ਹੱਲ ਹੋ ਜਾਂਦੇ ਅਤੇ ਇਸੇ ਤਰ੍ਹਾਂ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਮਾਈ ਮੋਰਾਂ ਘਰ ਕਰ ਗਈ।
ਗਰੀਬਾਂ ਦੀ ਆਵਾਜ਼ ਬਣ ਚੁੱਕੀ ਸੀ, ਜੋ ਰਾਜੇ ਦੇ ਕੰਨਾਂ ਤੱਕ ਗੂੰਜਦੀ ਹੋਈ ਪਹੁੰਚਦੀ ਅਤੇ ਰਾਜਾ ਉਸ ਦੀ ਸੋਚ ਨੂੰ ਬਹੁਤ ਅਹਿਮੀਅਤ ਵੀ ਦਿੰਦਾ, ਜਿਸ ਕਾਰਨ ਲੋਕਾਂ ਦੇ ਮਸਲੇ ਹੱਲ ਹੋ ਜਾਂਦੇ ਅਤੇ ਇਸੇ ਤਰ੍ਹਾਂ ਆਮ ਲੋਕਾਂ ਦੇ ਦਿਲਾਂ ਦੇ ਵਿੱਚ ਮਾਈ ਮੋਹਰਾਂ ਘਰ ਕਰ ਗਈ।
ਉਹ ਰਾਜੇ ਦੇ ਨਾਲ ਘੋੜਸਵਾਰੀ ਕਰਦੀ ਅਤੇ ਹੋਰ ਜਨਤਕ ਇਵੈਂਟਸ ਤੇ ਵੀ ਜਾਂਦੀ।
ਉਹ ਰਾਜੇ ਦੇ ਨਾਲ ਘੋੜਸਵਾਰੀ ਕਰਦੀ ਅਤੇ ਹੋਰ ਜਨਤਕ ਇਵੈਂਟਸ ਤੇ ਵੀ ਜਾਂਦੀ।
ਹਾਲਾਂਕਿ ਰਾਜੇ ਦੀਆਂ ਹੋਰ ਵੀ ਨਿਹਾਇਤ ਹੀ ਖੂਬਸੂਰਤ ਰਾਣੀਆਂ ਮੋਰਾਂ ਸਰਕਾਰ ਤੋਂ ਪਹਿਲਾਂ ਸਨ ਅਤੇ ਉਸ ਦੇ ਬਾਅਦ ਵੀ ਆਈਆਂ, ਪਰ ਮੋਰਾਂ ਸਰਕਾਰ ਦੀ ਰਾਜੇ ਦੇ ਦਿਲ ਦੇ ਵਿੱਚ ਇੱਕ ਵੱਖਰੀ ਹੀ ਥਾਂ ਸੀ।
ਹਾਲਾਂਕਿ ਰਾਜੇ ਦੀਆਂ ਹੋਰ ਵੀ ਨਿਹਾਇਤ ਹੀ ਖੂਬਸੂਰਤ ਰਾਣੀਆਂ ਮੋਰਾਂ ਸਰਕਾਰ ਤੋਂ ਪਹਿਲਾਂ ਸਨ ਅਤੇ ਉਸ ਦੇ ਬਾਅਦ ਵੀ ਆਈਆਂ, ਪਰ ਮੋਰਾਂ ਸਰਕਾਰ ਦੀ ਰਾਜੇ ਦੇ ਦਿਲ ਦੇ ਵਿੱਚ ਇੱਕ ਵੱਖਰੀ ਹੀ ਥਾਂ ਸੀ।
ਸ਼ਾਇਦ ਇਸੇ ਲਈ ਰਾਜੇ ਨੇ ਮੋਰਾਂ ਦੇ ਨਾਮ ਦਾ ਇੱਕ ਸਿੱਕਾ ਵੀ ਜਾਰੀ ਕੀਤਾ, ਜਿਸ ਦੇ ਉੱਤੇ ਮੋਰ ਦੇ ਪੰਖ ਦੀ ਤਸਵੀਰ ਜੜੀ ਹੋਈ ਸੀ।
ਸ਼ਾਇਦ ਇਸੇ ਲਈ ਰਾਜੇ ਨੇ ਮੋਰਾਂ ਦੇ ਨਾਮ ਦਾ ਇੱਕ ਸਿੱਕਾ ਵੀ ਜਾਰੀ ਕੀਤਾ, ਜਿਸ ਦੇ ਉੱਤੇ ਮੋਰ ਦੇ ਪੰਖ ਦੀ ਤਸਵੀਰ ਜੜੀ ਹੋਈ ਸੀ।
ਇਸ ਨੂੰ ਮੋਰਾਂ ਸ਼ਾਹੀ ਕਰੰਸੀ ਦਾ ਨਾਮ ਦਿੱਤਾ ਗਿਆ।
ਇਸ ਨੂੰ ਮੋਰਾਂ ਸ਼ਾਹੀ ਕਰੰਸੀ ਦਾ ਨਾਮ ਦਿੱਤਾ ਗਿਆ।
ਪਰ ਹੁਣ ਰਾਜੇ ਦੇ ਮਹਿਲ ਦਾ ਮਾਹੌਲ ਮੋਰਾਂ ਸਰਕਾਰ ਦੇ ਲਈ ਪਹਿਲਾਂ ਵਰਗਾ ਖੁਸ਼ਗਵਾਰ ਨਹੀਂ ਸੀ ਰਿਹਾ।
ਪਰ ਹੁਣ ਰਾਜੇ ਦੇ ਮਹਿਲ ਦਾ ਮਾਹੌਲ ਮੋਰਾਂ ਸਰਕਾਰ ਦੇ ਲਈ ਪਹਿਲਾਂ ਵਰਗਾ ਖੁਸ਼ਗਵਾਰ ਨਹੀਂ ਸੀ ਰਿਹਾ।
ਇਸ ਲਈ ਮੋਰਾਂ ਸਰਕਾਰ ਨੇ ਪਠਾਨਕੋਟ ਦਾ ਰੁਖ ਅਖਤਿਆਰ ਕੀਤਾ।
ਇਸ ਲਈ ਮੋਰਾਂ ਸਰਕਾਰ ਨੇ ਪਠਾਨਕੋਟ ਦਾ ਰੁਖ ਅਖਤਿਆਰ ਕੀਤਾ।
ਰਾਜੇ ਦੀ ਸਲਤਨਤ ਫੈਲਦੀ ਜਾ ਰਹੀ ਸੀ, ਪਰ ਅਫਸੋਸ ਮੋਰਾਂ ਸਰਕਾਰ ਇਸ ਨੂੰ ਦੇਖਣ ਦੇ ਲਈ ਹੁਣ ਜ਼ਿੰਦਾ ਨਹੀਂ ਸੀ।
ਰਾਜੇ ਦੀ ਸਲਤਨਤ ਫੈਲਦੀ ਜਾ ਰਹੀ, ਪਰ ਅਫਸੋਸ ਮੋਰਾਂ ਸਰਕਾਰ ਇਸ ਨੂੰ ਦੇਖਣ ਦੇ ਲਈ ਹੁਣ ਜ਼ਿੰਦਾ ਨਹੀਂ ਸੀ।
ਮੋਰਾਂ ਸਰਕਾਰ ਦੀ ਜ਼ਿੰਦਗੀ ਦੇ ਆਖਰੀ ਸਮੇਂ ਬਾਰੇ ਕੁਝ ਖਾਸ ਜਾਣਕਾਰੀ ਨਹੀਂ ਹੈ।
ਮੋਰਾਂ ਸਰਕਾਰ ਦੀ ਜ਼ਿੰਦਗੀ ਦੇ ਆਖਰੀ ਸਮੇਂ ਬਾਰੇ ਕੁਝ ਖਾਸ ਜਾਣਕਾਰੀ ਨਹੀਂ ਹੈ।
ਕਹਿੰਦੇ ਨੇ ਮੋਰਾਂ ਇੱਕ ਕਸਬੀ ਔਰਤ ਸੀ।
ਕਹਿੰਦੇ ਨੇ ਮੋਰਾਂ ਇੱਕ ਕਸਬੀ ਔਰਤ ਸੀ।
ਕਸਬੀ ਔਰਤਾਂ ਨੂੰ ਉਸ ਸਮੇਂ ਅਫਗਾਨਿਸਤਾਨ ਤੋਂ ਅਗਵਾ ਕਰਕੇ ਬੁਰਕਿਆਂ ਦੇ ਵਿੱਚ ਪਾਕਿਸਤਾਨ ਲਾਹੌਰ ਦੇ ਵਿੱਚ ਲਿਆਂਦਾ ਜਾਂਦਾ ਸੀਗਾ ਅਤੇ ਫਿਰ ਹੀਰਾ ਮੰਡੀ ਦੇ ਵਿੱਚ ਇਹਨਾਂ ਦੀ ਪਰਵਰਿਸ਼ ਹੁੰਦੀ ਸੀ।
ਕਸਬੀ ਔਰਤਾਂ ਨੂੰ ਉਸ ਸਮੇਂ ਅਫਗਾਨਿਸਤਾਨ ਤੋਂ ਅਗਵਾ ਕਰਕੇ ਬੁਰਕਿਆਂ ਦੇ ਵਿੱਚ ਪਾਕਿਸਤਾਨ ਲਾਹੌਰ ਦੇ ਵਿੱਚ ਲਿਆਂਦਾ ਜਾਂਦਾ ਅਤੇ ਫਿਰ ਹੀਰਾ ਮੰਡੀ ਦੇ ਵਿੱਚ ਇਹਨਾਂ ਦੀ ਪਰਵਰਿਸ਼ ਹੁੰਦੀ ਸੀ।
ਹੀਰਾ ਮੰਡੀ ਨੂੰ ਬਾਜ਼ਾਰ ਹੁਸਨ ਵੀ ਕਿਹਾ ਜਾਂਦਾ ਹੈ।
ਹੀਰਾ ਮੰਡੀ ਨੂੰ ਬਾਜ਼ਾਰ ਹੁਸਨ ਵੀ ਕਿਹਾ ਜਾਂਦਾ।
ਮੌਸੀਕੀ ਅਤੇ ਰਕਸੋ ਸਰੂਰ ਦੀਆਂ ਮਹਿਫਲਾਂ ਇਸ ਜਗ੍ਹਾ ਦੀ ਪਹਿਚਾਨ ਨੇ।
ਮੌਸੀਕੀ ਅਤੇ ਰਕਸੋ ਸਰੂਰ ਦੀਆਂ ਮਹਿਫਲਾਂ ਇਸ ਜਗ੍ਹਾ ਦੀ ਪਹਿਚਾਣ।
ਜੀ ਕਰਦਾ ਹੈ ਇਤਿਹਾਸ ਦੇ ਪੰਨਿਆਂ ਦੇ ਵਿੱਚ ਛਲਾਂਗ ਲਗਾ ਦਿਆਂ ਤੇ ਸਭ ਕੁਝ ਸੱਚ ਹੋ ਜਾਵੇ ਔਰ ਇਹ ਕਿੱਸੇ ਕਹਾਣੀਆਂ ਕਦੇ ਵੀ ਨਾ ਖਤਮ ਹੋਣ।
ਜੀ ਕਰਦਾ ਹੈ ਇਤਿਹਾਸ ਦੇ ਪੰਨਿਆਂ ਦੇ ਵਿੱਚ ਛਲਾਂਗ ਲਗਾ ਦਿਆਂ ਤੇ ਸਭ ਕੁਝ ਸੱਚ ਹੋ ਜਾਵੇ ਔਰ ਇਹ ਕਿੱਸੇ ਕਹਾਣੀਆਂ ਕਦੇ ਵੀ ਨਾ ਖਤਮ।